ਸ਼ਹੀਦਾਂ ਦੇ ਸਪਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਧਰਮ ਦੇ ਪੰਜਵੇਂ ਗੁਰੂ ਉਹਨਾਂ ਦੇ ਸਥਾਨ ਤੇ ਮੌਜੂਦ ਆ ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ ਜਿਹੜੇ ਉਹਨਾਂ ਦੇ ਬੱਚੇ ਹਰ ਗੋਬਿੰਦ ਬਾਸ਼ਾ ਜੀ ਉਹਨਾਂ ਨੇ ਵੀ ਇੱਥੇ ਜਿਹੜੇ 2 ਸਾਲ ਦੇ ਵਿੱਚ ਸਮਾਂ ਬਿਤਾਇਆ ਜਿਹੜਾ ਪੁਰਾਣਾ ਕਾਲ ਸੀਗਾ ਗੁਰੂ ਅਰਜਨ ਦੇਵ ਪਾਸ਼ਾ ਜੀ ਦਾ ਇਹ ਪੁਰਾਣਾ ਦਰਵਾਜ਼ਾ ਜਿਹਦੇ ਪਿੱਛੇ ਜੋੜੀ ਹੋਇਆ ਕਰਦੀ ਸੀਗੀ ਬਾਬਾ ਜੀ ਦੀ ਪਹਿਲਾਂ ਉਹਨਾਂ ਦਾ ਅੰਜਨ ਇੱਥੋਂ ਹੁੰਦਾ ਸੀਗਾ ਲੇਕਿਨ ਹੁਣ ਉੱਥੇ ਇੱਕ ਨਵਾਂ ਦਰਵਾਜ਼ਾ ਵੀ ਬਣਿਆ ਹੋਇ ਨਾਨਕ ਸ਼ਹੀਦਾਂ ਇੱਥੇ ਲੱਗੀਆਂ ਹੋਈਆਂ ਨੇ ਇਹ ਖੂਹ ਹੈ ਜਿੱਥੇ ਸੱਚੇ ਬਾਸ਼ਨ ਇਸ਼ਨਾਨ ਕਰਦੇ ਸਨ ਇੱਥੇ ਜਿਹੜਾ ਜਲ ਸੀਗਾ ਉਹ ਵੀ ਹੁੰਦਾ ਸੀਗਾ ਲੇਕਿਨ ਅੱਜ ਉਹ ਖੂਹ ਜਿਹੜਾ ਸੁੱਕਿਆ ਹੋਇਆ ਇੱਥੇ ਜਲ ਨਹੀਂ ਹੈ ਲੇਕਿਨ ਇਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਰਹੀਆਂ ਨੇ ਲੋਕਾਂ ਦੇ ਬੁਖਾਰ ਕਈ ਤਰ੍ਹਾਂ ਦੇ ਜਿਹੜੇ ਰੋਗ ਇਥੋਂ ਦੂਰ ਹੁੰਦੇ ਰਹਿੰਦੇ ਨੇ ਕਸ਼ਟ ਦੂਰ ਹੁੰਦੇ ਰਹਿੰਦੇ ਨੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਹੁਤ ਸੋਹਣੀ ਪੰਕਤੀ ਲਿਖੀ ਨਾ ਪਰ ਜੱਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਗਰਭ ਜੋਂਨ ਨਾ ਆਇਓ ਸੱਚੇ ਪਾਤਸ਼ਾਹ ਦਾ ਨਾਮ ਜਪਣ ਦੇ ਨਾਲ ਹੀ ਸੰਕਟ ਦੂਰ ਹੋ ਜਾਂਦੇ ਆ ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਧਰਤੀ ਨੂੰ ਸਹਜ ਵਿੱਚ ਰਹਿਣਾ ਸਿਖਾਇਆ ਹੋਵੇ ਤੇ ਸਿੱਖ ਨੂੰ ਬ੍ਰਹਮ ਵਿੱਚ ਲੀਨ ਹੋਣਾ ਸਿਖਾਇਆ ਹੋਵੇ ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਖੁਸ਼ੀਆਂ ਸਾਨੂੰ ਦਿੱਤੀਆਂ ਬਹੁਤ ਕੁਝ ਦਿੱਤਾ ਆਪ ਤੇ ਰੱਖਿਆ ਹੀ ਕੁਛ ਨਹੀਂ ਸਭ ਕੁਝ ਸਾਨੂੰ ਦੇ ਦਿੱਤਾ ਤਤਗੁਰ ਆਪੇ ਹੀ ਸੇਵਾ ਕਰਾ ਦਿੰਦੇ ਆਪਣੇ ਪਿਆਰਿਆਂ ਕੋ ਕਿਸੇ ਚੀਜ਼ ਦੀ ਕਮੀ ਨਹੀਂ ਉਹਦੇ ਪਿਆਰਿਆਂ ਤੱਕ ਪਹੁੰਚਣੀ ਆ ਵੇਖਿਓ ਫਿਰ ਇਹ ਤੇ سونے ਦੀ ਬਣਾਤੀ ਤੇ ਤਦ ਦੀ ਮੁੱਲ ਨਹੀਂ ਤਾਰ ਸਕਦੇ ਸ਼੍ਰੀ ਗੱਲ ਜੀ ਤੁਸੀਂ ਦੇਖਦੇ ਹੋ ਸਿਟੀ ਹੈਡਲਾਈਨਸ ਸੋ ਅੱਜ ਮੌਜੂਦ ਆ ਉਸ ਤੰਤੀ ਦੇ ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਡੀ ਦੁਨੀਆ ਜਿੰਨਾਂ ਦਾ ਕੇਂਦਰ ਤੁਮਸਤਕ ਹੁੰਦੀ ਹੈ ਆਪਣੇ ਸੀਸ ਚ ᱠੌਂਦੀ ਆ ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਆ ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ ਜਿਹੜੇ ਉਹਨਾਂ ਦੇ ਬੱਚੇ ਹਰਗੋਬਿੰਦ ਬਾਦਸ਼ਾਹ ਜੀ ਉਹਨਾਂ ਨੇ ਵੀ ਇੱਥੇ ਜਿਹੜੇ 2 ਸਾਲ ਦੀ ਮਦਦ ਵਿੱਚ ਸਮਾਂ ਬਿਤਾਇਆ ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਹੈ ਨਾਨਕ ਸ਼ਾਹੀ ਉੱਤੇ ਇੱਥੇ ਲੱਗੀਆਂ ਹੋਈਆਂ ਨੇ ਇਹ ਖੂਹ ਹੈ ਜਿੱਥੇ ਸੱਚੇ ਬਾਸ਼ਨ ਸਿਧਾਨ ਕਰਦੇ ਸਨ ਇੱਥੇ ਜਿਹੜਾ ਜਲ ਉਹ ਵੀ ਹੁੰਦਾ ਸੀਗਾ ਲੇਕਿਨ ਅੱਜ ਉਹ ਖੂ ਜਿਹੜਾ ਸੁੱਕਿਆ ਹੋਇਆ ਇੱਥੇ ਜਲ ਨਹੀਂ ਹੈ ਲੇਕਿਨ ਇਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਰਹੀਆਂ ਨੇ ਲੋਕਾਂ ਦੇ ਬੁਖਾਰ ਕਈ ਤਰ੍ਹਾਂ ਦੇ ਜਿਹੜੇ ਰੋਗ ਇੱਥੋਂ ਦੂਰ ਹੁੰਦੇ ਰਹਿੰਦੇ ਨੇ ਕਸ਼ਟ ਦੂਰ ਹੁੰਦੇ ਰਹਿੰਦੇ ਨੇ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਥਾਨ ਹੈ ਹਾਲਾਤ ਇਥੋਂ ਦੇ ਬਹੁਤ ਜ਼ਿਆਦਾ ਲੇਕਿਨ ਹੁਣ ਖਰਾਬ ਹੋ ਚੁੱਕੇ ਨੇ ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ ਉਹ ਜ਼ਰੂਰ ਇੱਥੇ ਮੌਜੂਦ ਆ ਹਜੇ ਵੀ ਬੜੀ ਪੁਰਾਣੀ ਸਾਡੀ ਵਿਰਾਸਤ ਹੈ ਸਿੱਖ ਧਰਮ ਦੀ ਵਿਰਾਸਤ ਹੈ ਮੈਨੂੰ ਲੱਗਦਾ ਜਿਹਨੂੰ ਸਾਂਭਣ ਦੀ ਲੋੜ ਹੈ ਸੋ ਇਸ ਵ ਜਿਹੜੇ ਲਿਆ ਹੀ ਨਹੀਂ ਸੋਨੂ ਜੰਡਿਆਲਾ ਵੀ ਇੱਥੇ ਮੌਜੂਦ ਨੇ ਲੇਕਿਨ ਇਸ ਜਿਹੜਾ ਜਗ੍ਹਾ ਦਾ ਇਤਿਹਾਸ ਜਾਣਨਾ ਵੀ ਬੜਾ ਜ਼ਰੂਰੀ ਹੈ ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਬਾਬਾ ਜੀ ਸ਼ਸ਼ਵੀ ਗਾਲ ਜੀ ਬਹੁਤ ਧੰਨਵਾਦ ਹੈ ਪਹਿਲਾਂ ਤੁਸੀਂ ਜਿਹੜਾ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹੋ ਬਹੁਤ ਧੰਨਵਾਦ ਹੈ ਤੁਹਾਡਾ ਇਸ ਜਗ੍ਹਾ ਦਾ ਇਤਿਹਾਸ ਜਰੂਰ ਜਾਣੂ ਕਰਾਇਆ ਜਾਵੇ ਸੰਗਤਾਂ ਨੂੰ ਧੰਨਵਾਦ ਗੁਰੂ ਸਾਹਿਬ ਜੀ ਸਾਡਾਂ ਦੇ ਕਿਸੇ ਧੰਨਵਾਦ ਬਾਕੀ ਇੱਥੇ ਗੁਰੂ ਅਰਜਨ ਦੇਵ ਜੀ ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਹੇ ਆ ਬਾਲ ਹਰਗੋਬਿੰਦ ਸਿੰਘ ਜੀ ਵੀ ਰਹਿੰਦੇ ਰਹੇ ਥੇ 2 ਸਾਲ ਦੀ ਉਮਰ ਦੇ ਵਿੱਚ ਇੱਥੇ ਆ ਗਲੀਆਂ 'ਚ ਖੇਡਦੇ ਰਿਹਾ ਜੀ ਬਾਕੀ ਤੁਸੀਂ ਵੇਖ ਹੀ ਲਿਆ ਸਾਰਾ ਇਹ ਰਤਨ ਮਤਲਬ ਉੱਥੇ ਗੁਰੂ ਕੀ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਬਣਿਆ ਹੋਆ ਜੀ ਉੱਥੇ ਗੁਰੂ ਸਾਹਿਬ ਮਾਤਾ ਸੁਖਾ ਜੀ ਵੀ ਜਿਨ੍ਹਾਂ ਦੀ ਬੇਨਤੀ ਕਰਨ ਤੇ ਇੱਥੇ ਗੁਰੂ ਸਾਹਿਬ ਟਹਿਰੇ ਸੀ ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ ਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ ਬਾਕੀ ਸਾਰਾ ਕੋਈ ਪ੍ਰਾਤਨ ਇਤਿਹਾਸ ਆ ਜੀ ਬਾਕੀ ਮੁੜ ਕੇ ਬਾਤ ਮੰਤ ਰਹਿੰਦੇ ਰਹੇ ਬਾਕੀ ਹੁਣ ਕਮੇਟੀ ਦੇ ਹੱਥਾਂ ਜੀ ਸਾਰਾ ਕੋਈ ਇਹ ਕਮੇਟੀ ਸਾਮ ਸਮਭਾਲ ਕਰਨ ਈ ਆ ਜੀ ਬਾਕੀ ਵਧੀਆ ਉਹਨਾਂ ਨੇ ਆਖਿਆ ਵਾ ਜੀ ਬਣੂਗਾ ਜੀ ਸਥਾਨ ਪੂਰਾ ਵਧੀਆ ਬਣੂਗਾ ਜਦੋਂ ਲੋਡ ਵੀ ਆ ਕਿਉਂਕਿ ਬੜੀਆਂ ਪਤਾਨੀਆਂ ਬਦਸਤਾਂ ਨੇ ਅਸੀਂ ਹੋ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉਹ ਦੇਸ਼ਾਂ ਦੇ ਵਿੱਚ ਜਾਂਦੇ ਆ ਨਤਮਸਤਕ ਹੋਣਗੇ ਲੇਕਿਨ ਜਦੋਂ ਸਾਡੇ ਕੋਲ ਇੰਨੀਆਂ ਵਿਰਾਸਤਾਂ ਨੇ ਜ਼ਰੂਰ ਇੱਥੇ ਵੀ ਆਉਣਾ ਚਾਹੀਦਾ ਹੈ ਸੰਗਤਾਂ ਨੂੰ ਜਾਣੂ ਕਰਾਉਣਾ ਚਾਹੀਦਾ ਕਿਉਂਕਿ ਬੜਾ ਅਜੇ ਲੋਕਾਂ ਨੂੰ ਨਹੀਂ ਪਤਾ ਇਸ ਥਾਨ ਦੇ ਬਾਰੇ ਲੇਕਿਨ ਜਿਹੜਾ ਚੋਲਾ ਸਾਹਿਬ ਹੈ ਨਗਰੀ ਵੀ ਵਸਾਈ ਗਈ ਹੈ ਜਿਹੜਾ ਤਰਨਤਨ ਸ਼ਹਿਰ ਹੈ ਗੁਰੂ ਅਰਜਨ ਪਾਤਸ਼ਾਹ ਨੇ ਵਸਾਇਆ ਸੀਗਾ ਚੋਲਾ ਸਾਹਿਬ ਕਿਸ ਤਰ੍ਹਾਂ ਬਣਿਆ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਸੰਗਤਾਂ ਨੂੰ ਉਹ ਜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਸ੍ਰੀ ਹਾਲੀ ਸਾਹਿਬ ਤੋਂ ਇੱਥੇ ਆਇਆ ਆਪਣੇ ਚੋਲਾ ਸਾਹਿਬ ਆਇਆ ਤੇ ਮਾਤਾ ਸੁਖਾ ਜੀ ਮਾਤਾ ਸੁ ਮਹਾਰਾਜ ਨੂੰ ਚੋਰੀ ਦਾ ਪ੍ਰਸ਼ਾਸਕ ਆਇਆ ਉਹਨਾਂ ਨੇ ਸੰਭਾਵੇਂ ਕੀ ਬਚਨ ਕੀਤਾ ਵੀ ਇਸ ਇਹ ਤੁਸੀਂ ਸਾਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਈ ਜੀ ਮੁੜ ਕੇ ਉਹਨਾਂ ਨੇ ਇਹ ਪੁੱਛਿਆ ਵੀ ਇਸ ਪਿੰਡ ਦਾ ਨਗਰ ਦਾ ਨਾਂ ਕੀ ਹੈ ਉਹਨਾਂ ਨੇ ਆਖਿਆ ਪੈਣੀ ਹੈ ਜੀ ਪੈਣੀ ਨਗਰ ਆ ਜੀ ਮੁੜ ਕੇ ਉਹਨਾਂ ਨੇ ਆਖਿਆ ਪੀਸ ਤੋਂ ਅੱਜ ਤੋਂ ਇਹ ਇਸ ਪਿੰਡ ਦਾ ਨਾਂ ਚੋਲਾ ਸਾਹਿਬ ਹੈ ਜੀ ਇਹ ਤੁਸੀਂ ਅੱਡੇ ਲਈ ਸੁੰਦਰ ਚੋਲਾ ਬਣਾ ਕੇ ਲਿਆਇਓ ਚੂਰੀ ਨੂੰ ਆਖਿਆ ਚੂਰੀ ਦੇ ਪ੍ਰਸ਼ਾਦ ਉਹਨਾਂ ਨੇ ਸੁੰਦਰ ਚੋਲਾ ਬਣਾ ਕੇ ਲਿਆਇਓ ਇਸ ਦਾ ਪਿੰਡ ਦਾ ਨਾਮ ਚੋਲਾ ਸਾਹਿਬ ਹੋਵੇਗਾ ਪਰ ਵਿੱਚੋਂ ਜਿਹੜੇ ਸ਼ੰਕਾ ਕਰਨ ਵਾਲੇ ਸੀ ਵੀ ਉਹਨਾਂ ਨੇ ਆਖਿਆ ਵੀ ਨਹੀਂ ਮਹਾਰਾਜ ਇਹ ਵੀ ਨਹੀਂ ਹੋ ਸਕਦਾ ਇੱਥੇ ਆਪਾਂ ਪੱਡੀ ਆਪਾਂ ਤਾਰ ਕਿਉਂ ਨਹੀਂ ਉਦੋਂ ਤਾਰ ਕਿਉਂਦੇ ਹੁੰਦੇ ਸੀ ਨਾ ਆਪਣਾ ਟੈਕਸ ਟੁਕਸ ਤਾਰ ਕਿਉਂਦੇ ਸੀ ਉਹਨਾਂ ਨੇ ਆਖਿਆ ਵੀ ਉੱਥੇ ਆਪਣਾ ਭੈਣੀ ਆ ਜੀ ਭੈਣੀ ਨਗਰ ਦੇ ਕਾਗਜ ਜਦੋਂ ਉਹਨਾਂ ਨੇ ਜਦੋਂ ਉੱਥੇ ਆਪਣੀ ਉਹਨਾਂ ਨੇ ਗੁਰੂ ਸਾਹਿਬ ਨੇ ਆਖਿਆ ਵੀ ਜਦੋਂ ਤੁਸੀਂ ਉੱਥੇ ਤਾਰਨਗੇ ਆਪਣਾ ਟੈਕਸ ਉਤਾਰਨ ਗਏ ਉਦੋਂ ਤੁਸੀਂ ਉੱਥੇ ਆਖਣਾ ਮੈਂ ਵੀ ਦੂਜਾ ਮਰਾ ਤੁਸੀਂ ਚੋਲਾ ਸਾਹਿਬ ਦਾ ਤਾਰਨ ਆਏ ਜੀ ਤੇ ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਚੋਲਾ ਸਾਹਿਬ ਦਾ ਸੀ ਟੈਕਸ ਤਾਰਨ ਆਏ ਆ ਤੇ ਮੁੜ ਕੇ ਉੱਥੋਂ ਦੇ ਜਿਹੜੇ ਹੈਗੇ ਸੀ ਵੀ ਜਿਹੜੇ ਮੱਲਾ ਹੈਗੇ ਸੀ ਮਤਲਬ ਮੁਗਲ ਹੈਗੇ ਸੀ ਉਹਨਾਂ ਆਖਿਆ ਵੀ ਚੋਲਾ ਸਾਹਿਬ ਦਾ ਕੋਈ ਪਿੰਡ ਨਹੀਂ ਹੈਗਾ ਪੈਣੀ ਨਾਮ ਪਿੰਡ ਤੋਂ ਅਗੀ ਤੁਸੀਂ ਤਾਰਦੇ ਰਹ ਜੀ ਇੱਥੇ ਕੋਈ ਪਿੰਡ ਨਹੀਂ ਮਤਲਬ ਚੋਲਾ ਸਾਹਿਬ ਨਹੀਂ ਹੈਗਾ ਤੇ ਜਦੋਂ ਮੁੜ ਕੇ ਉਹਨਾਂ ਨੇ ਆਖਿਆ ਕਾਗਜ਼ ਇੱਕ ਵਾਰੀ ਚੈੱਕ ਕਰੋ ਜਦੋਂ ਕਾਗਜ਼ ਚੈੱਕ ਕੀਤੇ ਉਹਦੇ ਵਿੱਚ ਚੋਲਾ ਸਾਹਿਬ ਲਿਖਿਆ ਸੀ ਜੀ ਹਾਂਜੀ ਪੈਣੀ ਤੋਂ ਚੋਲਾ ਸਹਿਬ ਨੇ ਬਣਾਇਆ ਨਹੀਂ ਕਾਗਜ਼ਾਂ ਵਿੱਚ ਵੀ ਪੈਣੀ ਤੋਂ ਚੋਲਾ ਸਹਿਬ ਬਦਲ ਗਿਆ ਜੀ ਚੋਲਾ ਸਹਿਬ ਬਣ ਗਿਆ ਹਾਂਜੀ ਬਾਬਾ ਜੀ ਜੇ ਗੱਲ ਕਰੀਏ ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਦੀ ਤਤੀ ਤਵੀ ਦੇ ਬਹਿ ਕੇ ਕੁਰਬਾਨੀ ਦਿੱਤੀ ਏ ਅੱਜ ਵੀ ਉਹਨਾਂ ਦੇ ਨਾਮ ਦੀਆਂ ਸ਼ਵੀਲਾਂ ਚੱਲਦੀਆਂ ਨੇ ਉਹਨਾਂ ਦਾ ਨਾਮ ਜਦੋਂ ਤੱਕ ਕਿ ਦੁਨੀਆ ਲੈਣੀ ਚੱਲਦਾ ਰਹਿਣਾ ਲੇਕਿਨ ਜ਼ਰੂਰ ਮੈਨੂੰ ਲੱਗਦਾ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਬੜਾ ਇਤਿਹਾਸਿਕ ਸਥਾਨ ਹੈ ਸਿੱਖ ਸੰਗਤਾਂ ਨੂੰ ਜਾਣੂ ਕਰਾਣਾ ਬੜਾ ਜ਼ਰੂਰੀ ਇੱਥੇ ਲਿਆਣਾ ਬਹੁਤ ਜ਼ਰੂਰੀ ਹੈ ਕਿ ਦਰਸ਼ਨ ਕਰ ਸਕਣ ਮੈਨੂੰ ਲੱਗਦਾ ਜਿੱਥੇ ਉਹ ਪੈਰ ਪਾ ਦੇਣ ਉਹ ਮਿੱਟੀ ਵੀ ਪਵਿੱਤਰ ਹੋ ਜਾਂਦੀ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ ਲੇਕਿਨ ਇੱਥੇ ਦੇ 2 ਸਾਲ 5 ਮਹੀਨੇ 13 ਦਿ ਹੁਣ ਕਮੇਟੀ ਕਰਨ ਲਈ ਹੈ ਜੀ ਉਹਨਾਂ ਨੇ ਆਖਿਆ ਬਈ ਬਣੂਗਾ ਸਥਾਨ ਵਧੀਆ ਬਣੂਗਾ ਸਥਾਨ ਵੈ ਪ੍ਰਬੰਧ ਉਹ ਸਾਹਮਣੇ ਹੈ ਗੁਰੂ ਕੋਠੜੀ ਸਾਹਿਬ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਉਹ ਉੱਥੇ ਮੈਂ ਹਾਂ ਡਿਊਟੀ ਉਹਨਾਂ ਦੀ ਵੀ ਡਿਊਟੀ ਕਰਦਾ ਹਾਂ ਉਹਦੇ ਵਿੱਚ ਤੇ ਬਾਕੀ ਉਹ ਬਹੁਤ ਵਧੀਆ ਸਾਹਮਣੇ ਹੈ ਇੱਥੇ ਆਪਣੇ ਸੇਵਾਦਾਰ ਕਰਦੀ ਹੈ ਸੇਵਾ ਕਰਦੀ ਹੈ ਇੱਥੇ ਵੇਖੋ ਤੁਸੀਂ ਆ ਬੂਟੇ ਲਾਏ ਆ ਸਾਰਾ ਕੋ ਸਾਰਾ ਕੋ ਸਾਹਮਣੇ ਹੈ ਜੀ ਇਥੇ ਉਹ ਸਾਫ ਸਫਾਈ ਵੀ ਰੋਜ਼ ਇੱਥੇ ਬੋਕਰ ਫੇਰਦੀ ਆ ਇਹ ਸਾਰਾ ਕੁਝ ਪਾਣੀ ਦਿੰਦੇ ਬੂਟਿਆਂ ਨੂੰ ਇਧਰਲੇ ਬੰਨੇ ਉਹਨਾਂ ਨੇ ਬਾਗ ਲਾਇਆ ਵਾ ਜੀ ਉਧਰ ਵੀ ਸਾਮ ਸਮਲ ਬੂਟੇ ਲਾਉਂਦੇ ਆ ਕੁਦਰਤ ਨਾਲ ਪਿਆਰ ਕਰਦੇ ਆ ਸਾਰਾ ਕੁਝ ਬਾਕੀ ਤੁਸੀਂ ਵੇਖਣੀ ਡੈਰੀ ਬਾਕੀ ਨਹੀਂ ਬਿਲਕੁਲ ਜ਼ਰੂਰ ਉਹ ਜਿਹੜੀਆਂ ਸਮਾਰਕ ਬਹੁਤ ਪੁਰਾਣੇ ਲੇਕਿਨ ਫਿਰ ਵੀ ਉਹ ਪਵਿੱਤਰਤਾ ਮਹਿਸੂਸ ਹੁੰਦੀ ਹੈ ਜੇਕਰ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਤਾਂ ਪਵਿੱਤਰਤਾ ਹਜੇ ਵੀ ਓਨੀ ਹੈ ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ ਮਨ ਨੂੰ ਸਕੂਨ ਮਿਲ ਰਿਹਾ ਕਿਉਂਕਿ ਜਿੱਥੇ ਬਾਬਾ ਜੀ ਨੇ ਪੈਰ ਰਖੇ ਹੋਣ ਉਹੀ ਜਗ੍ਹਾ ਪਵਿੱਤਰ ਹੋ ਵਾਲੀ ਜਿਹੜੀ ਸੇ ਅੱਜ ਪਹੁੰਚੀ ਹੈ ਉਹ ਪੁਰਾਣੀ ਇਤਿਹਾਸਕ ਦਰਵਾਜ਼ੇ ਵੀ ਇੱਥੇ ਉਦਾਂ ਹੀ ਲੱਗੇ ਹੋਏ ਨੇ ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਾਲੇ ਲੱਗੇ ਹੋਏ ਨੇ ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ तमाम ਇੱਥੇ ਹਜੇ ਵੀ ਨਜ਼ਰ ਆਉਂਦੀਆਂ ਨੇ ਬੜੀ ਖੂਬਸੂਰਤ ਜਗ੍ਹਾ ਲੱਗੀ ਹੈ ਦੇਖਣ ਦੇ ਵਿੱਚ ਲੇਕਿਨ ਜ਼ਰੂਰ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨੋਟ ਕੀਤੀਆਂ ਜਾ ਸਕਦੀਆਂ ਨੇ ਜਿਨ੍ਹਾਂ ਨੂੰ ਹੋਰ ਕਿਸੇ ਢੰਗ ਦੇ ਨਾਲ ਵਧੇਰੇ ਤਰੀਕੇ ਦੇ ਨਾਲ ਅ ਅੱਗੇ ਵਧਾਇਆ ਜਾ ਸਕਦਾ ਸੋ ਜ਼ਰੂਰ ਮੈਨੂੰ ਲੱਗਦਾ ਆਪਾਂ ਹੋਰ ਵੀ ਜਿਹੜੇ ਉੱਥੋਂ ਦੇ ਦਰਸ਼ਨ ਕਰ ਸਕਦੇ ਆਂ ਜਗ੍ਹਾ ਦੇ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਜਿਹੜਾ ਉਹ ਚੀਜ਼ ਹਜੇ ਵੀ ਉਦਾਂ ਹੀ ਬਰਕਰਾਰ ਹੈ ਉਹ ਚੀਜ਼ ਹਜੇ ਵੀ ਇੱਥੇ ਬਰਕਰਾਰ ਹੈ ਉਹ ਦਵਾਰਾਂ ਉਹ ਨਾਨਕਸ਼ਾਹੀ ਇਟਾਂ ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ ਉਹਨਾਂ ਦੇ ਅਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ ਸੋ ਇਸ ਸਥਾਨ ਦੇ ਉੱਪਰ ਅੱਜ ਸਾਨੂੰ ਜਿਹੜੇ ਸੋਨੂ ਜਿੰਡਿਆ ਦਾ ਲੈ ਕੇ ਆਏ ਨੇ ਇਥੋਂ ਦਰਸ਼ਨ ਦੇ ਦਾਅਵੇ ਕਰਾਉਣ ਲਈ ਸੋਨੂ ਜੀ ਪਹਿਲਾਂ ਤੇ ਏ ਦੱਸੋ ਸਾਰੇ ਦਰਸ਼ਕਾਂ ਨੂੰ ਕਿੱਥੋਂ ਇਦਾਂ ਦੇ ਪੁਰਾਣੇ ਇਤਿਹਾਸਕ ਸਥਾਨ ਜਿਹੜੇ ਕਿਸੇ ਨੂੰ ਨਹੀਂ ਪਤਾ ਹੁੰਦਾ ਤੁਸੀਂ ਲੇਕਿਨ ਲੱਭ ਲੈਂਦੇ ਹੋ। ਭਾਜੀ ਵਾਹਿਗੁਰਜੀ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ। ਗੁਰੂ ਸਾਹਿਬ ਆਪ ਹੀ ਲੈ ਆਉਂਦੇ ਆ। ਆਪਣੇ ਪਿਆਰਿਆਂ ਤੋਂ ਸੇਵਾ ਲੈ ਲੈਂਦੇ ਜਿੱਦੇ ਤੋਂ ਸੇਵਾ ਲੈਣੀ ਹੁੰਦੀ ਸੱਚੇ ਪਾਸ਼ਾ ਆਪ ਲੈ ਆਉਂਦੇ ਆ। ਸ਼ਹੀਦਾਂ ਦੇ ਸਰਤਾਜ ਧੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਬਹੁਤ ਸੋਹਣੀ ਪੰਕਤੀ ਲਿਖੀ ਨਾ ਪਰ ਜੱਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਗਰਭ ਜੋਂਨ ਨਾ ਆਇਓ। ਸੱਚੇ ਪਾਤਸ਼ਾਹ ਦਾ ਨਾਮ ਜਪਣ ਦੇ ਨਾਲ ਹੀ ਸੰਕਟ ਦੂਰ ਹੋ ਜਾਂ ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਧਰਤੀ ਨੂੰ ਸਹਜ ਵਿੱਚ ਰਹਿਣਾ ਸਿਖਾਇਆ ਹੋਵੇ ਤੇ ਸਿੱਖ ਨੂੰ ਬ੍ਰਹਮ ਵਿੱਚ ਲੀਨ ਹੋਣਾ ਸਿਖਾਇਆ ਹੋਵੇ ਗੁਰੂ ਅਰਜਨ ਦੇਵ ਮਹਾਰਾ ਸੱਚੇ ਪਾਤਸ਼ਾਹ ਦਾ ਇਹ ਉਹ ਸਥਾਨ ਆ ਇਹ ਪੁਰਾਤਨ ਆ ਸਾਰਾ ਇਹ ਭਾਜੀ ਸਾਰਾ ਹੀ ਪੁਰਾਤਨ ਆ ਔਰ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਤੇ ਬਿਨ ਦੇਰੀ ਕੀਤੇ ਆ ਗਿਆ ਵੀ ਗੁਰੂ ਸਾਹਿਬ ਤੁਸੀਂ ਕਿਰਪਾ ਕੀਤੀ ਔਰ ਬਾਹ ਫੜ ਕੇ ਅੱਜ ਲੈ ਆਏ ਮਹਾਰਾ ਤੇ ਬੜੀ ਖੁਸ਼ੀ ਹੋਈ ਆਪਾਂ ਨਾ ਅੱਜ ਤੁਸੀਂ ਸਾਰੇ ਆਪਰ ਰੱਬ ਦੇ ਘਰ ਚ ਆਏ ਆ ਬਿਲਕੁਲ ਬਿਲਕੁਲ ਪੂਰੀ ਕਾਇਨਾਤ ਚ ਪਤਾ ਨਹੀਂ ਹਿਲਦਾ ਗੁਰੂ ਅਰਜਨ ਸਾਹਿਬ ਮਾਰੇ ਦੇ ਹੁਕਮ ਤੋਂ ਬਿਨਾ ਤੇ ਯਾਰ ਰੱਬ ਦੇ ਘਰ ਚ ਐ ਕਰਮਾ ਭਾਗ ਵਾਲੇ ਆ ਔਰ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਤੁਸੀਂ ਜਿੰਨੀਆਂ ਆਪਾਂ ਬਾਹਰ ਖਬਰਾਂ ਕਰਦੇ ਹੋ ਬਹੁਤ ਛੋਟੀਆਂ ਨੇ ਔਰ ਬਹੁਤ ਥੱਲੇ ਇੱਥੇ ਤੁਹਾਡੇ ਲੱਖਾਂ ਕਰੋੜਾਂ ਨੇ ਦਰਸ਼ਨ ਕਰਨੇ ਇਸ ਘਰ ਦੇ ਔਰ ਰੱਬ ਦੇ ਘਰ ਹਾਂ ਹਾਂ ਜੀ ਰੱਬ ਦੇ ਘਰ ਦੇ ਜੋ ਦਰਸ਼ਨ ਕਰਨੇ ਤੁਹਾਨੂੰ ਅਸੀਸਾਂ ਦੇਣੀਆਂ ਦੁਆਵਾਂ ਦੇਣੀਆਂ ਫਿਰ ਉਹਨਾਂ ਇੱਥੇ ਆਉਣਾ ਵਾ ਤੇ ਜਦੋਂ ਗੁਰੂ ਸਾਹਿਬ ਦੇ ਘਰ ਇੱਥੇ ਆਉਣਾ ਵਾ ਨਾ ਤੇ ਕਈਆਂ ਨੂੰ ਦੁੱਖ ਹੋਣਾ ਇਹ ਵੇਖ ਕੇ ਹੂੰ ਕੀ ਸਾਡੀ ਐ ਜੀ ਪੀ ਸੀ ਕੀ ਕੋ ਨਹੀਂ ਕਰਦੀ ਪਰ ਐ ਜੀ ਪੀ ਸੀ ਨੂੰ ਕਰਨਾ ਚਾਹੀਦਾ ਵਾ ਇਹ ਸਾਮ ਸੰਭਾਲ ਬਹੁਤ ਜ਼ਰੂਰੀ ਆ ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ ਵੀ ਆ ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਖੁਸ਼ੀਆਂ ਸਾਨੂੰ ਦਿੱਤੀਆਂ ਬਹੁਤ ਕੁਝ ਦਿੱਤਾ ਆਪ ਤੇ ਰੱਖਿਆ ਹੀ ਕੁਛ ਨਹੀਂ ਸਭ ਕੁਝ ਸਾਨੂੰ ਦਿੱਤਾ ਤੇ ਕੀ ਅਸੀਂ ਸਥਾਨਵੰਨੀ ਸਾਂਭ ਸਕਦੇ ਵਰਾਸਤਾ ਵੀ ਨਹੀਂ ਸਾਂਭ ਸਕਦੇ ਸਾਡਾ ਫਰਜ ਆ ਪਵਿੱਤਰਤਾ ਉੱਨੀ ਅੱਜ ਵੀ ਮਹਿਸੂਸ ਹੁੰਦੀ ਆ ਮਨ ਨੂੰ ਸਕੂਨ ਮਿਲ ਰਿਹਾ ਇਸ ਜਗ੍ਹਾ ਤੇ ਆ ਕੇ ਨਹੀਂ ਕਿ ਇਹਨਾਂ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ ਨਾ ਜਿੱਥੇ ਚਰਨ ਪਏ ਗੁਰੂ ਨਾਨਕ ਦੇ ਤਪ ਦੇ ਸ਼ਹਿਰ ਗरां ਠਰ ਗਏ ਜਿੱਥੇ ਮੀਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਕਾਲੇਖਾਨ ਨੂੰ ਵੱਢਿਆ ਸੀ ਤੇਗੇ ਦੇ ਨਾਲ ਕੋੜੇ ਸਮੇਤ ਐਸੇ ਗੁਰੂ ਹਰਗੋਬਿੰਦ ਸਾਹਿਬ ਮਾਰੇ 발 ਰਸਤਾ ਛਾਏ ਹੋਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨ ਪਏ ਹੋਣ ਤੇ ਉੱਥੇ ਕੋਈ ਕਮੀ ਨਹੀਂ ਹੋ ਸਕਦੀ ਸਾਡੇ 'ਚ ਕਮੀ ਆਸੀਂ ਬਹੁਤ ਕਮੀਆਂ ਨਾਲ ਭਰੇ ਆ ਪਰ ਗੁਰੂ ਸਾਹਿਬ ਦੇ ਇਸਥ ਜਿਹੜੀ ਆ ਸਾਹਮਣੀ ਆ ਤੇ ਜੇ ਕਿਤੇ ਮਾਰੇ ਨੇ ਸੇਵਾ ਲੈਣੀ ਤੇ ਆਪਣੇ ਪਿਆਰੇ ਤੋਂ ਉਹਨਾਂ ਲੈ ਲੈਣੀ ਜਿਹਦੇ ਕੋ ਲੈਣੀ ਹੋਣਾ ਬਾਹ ਫੜ ਕੇ ਕਰਾ ਲੈਣਾ ਹੁਣ ਉਹਨਾਂ ਦੇ ਹੁਕਮ ਅੰਦਰ ਹੁੰਦਾ ਜੋ ਕੁਛ ਵੀ ਆ ਹੁਕਮ ਤੋਂ ਬਾਹਰ ਕੁਝ ਨਹੀਂ ਹੁੰਦਾ ਠੀਕ ਆ ਗੁਰਬਾਣੀ ਚ ਵੀ ਲਿਖਿਆ ਨਾ ਹੁਕਮ ਹੈ ਅੰਦਰ ਸਭ ਕੇ ਬਾਹਰ ਹੈ ਹੁਕਮ ਨਾ ਕੋਈ ਤੇ ਜਿਹਦੇ ਕੋ ਸੱਚੇ ਪਾਸ਼ਾ ਨੇ ਸੇਵਾ ਲੈਣੀ ਆ ਨਾ ਉਹ ਲੈ ਲੈਣੀ ਆ ਨਾ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ ਸਾਡਾ ਫਰਜ਼ ਆ ਆਵਾਜ਼ ਦੇਣਾ ਸੱਚੇ ਪਾਸ਼ਾ ਲੈ ਅਸੀਂ ਆਵਾਜ਼ ਦਿੱਤੀ ਲੋਕਾਂ ਨੇ ਦਰਸ਼ਨ ਕਰਨੇ ਆ ਔਰ ਬੜੀਆਂ ਪਿਆਰੀਆਂ ਸੰਗਤਾਂ ਨੇ ਆਉਣਾ ਇੱਥੇ ਔਰ ਝੂਲੀਆਂ ਪਰ ਕੇ ਲਗੇ ਜਾਣਾ ਤੁਹਾਨੂੰ ਕਹੂੰਗਾ ਕਿ ਇੱਥੇ ਆ ਗਿਆ ਆਪਾਂ ਹੋਰ ਵੀ ਗੱਲ ਇੱਥੇ ਦਰਸ਼ਨ ਕਰੀਏ ਤੇ ਉਹ ਪੁਰਾਣੇ ਪੁਰਾਣੇ ਦਰਵਾਜ਼ੇ ਉਹ ਜਿਹੜੀਆਂ ਨਾਨਕ ਸ਼ਹੀਦਾਂ ਆਪਣੀਆਂ ਇੱਥੇ ਹਜੇ ਵੀ ਮੌਜੂਦ ਨੇ ਕਿਉਂਕਿ ਉਹ ਹਜੇ ਵੀ ਇੱਥੇ ਇਹ ਉਹ ਇਟਾਂ ਨੇ ਕਿਸੇ ਸਮੇਂ ਗੁਰੂ ਸਾਹਿਬ ਇੱਥੇ ਇਸ ਜਗ੍ਹਾ ਤੇ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ ਆ ਕਿੰਨਾ ਸਮਾਂ ਹੱਥ ਲੱਗੇ ਆ ਕਿਤੇ ਮਹਾਰਾਜ ਤੁਹਾਡੇ ਚਿਹਰੇ ਦੀ ਮੁਸਕਾਨ ਬਦਲ ਗਈ ਹੈ ਉਹ ਨਿਸ਼ਾਨ ਹੈਗੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਖੋ ਉੱਥੇ ਸ਼ੀਸ਼ੇ ਲੱਗੇ ਕਿਦਾਂ ਮਹਿਲ ਬਣੇ ਹੋਣਗੇ ਉਸ ਸਮੇਂ ਪਰ ਗੁਰੂ ਸਾਹਿਬ ਨੇ ਲ ਕੋਈ ਗੱਲ ਨਹੀਂ ਅਸੀਂ ਬੇਨਤੀ ਕਰਾਂਗੇ ਪ੍ਰਧਾਨ ਸਾਹਿਬ ਨੂੰ ਵੀ ਔਰ ਆਪਣੀ ਕੌਮ ਨੂੰ ਵੀ ਸਾਡੀ ਕੌਮ ਚੜ੍ਹਦੀ ਕਲਾ ਵਾਲੀ ਕੌਮ ਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਵੇਖੋ ਮੈਂ ਇੱਕ ਦਿਨ ਨਾ ਰੋ ਕੇ ਇੱਕ ਵੀਡੀਓ ਪਾ ਲਈ ਸੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਸੀ ਅਨੰਦਪੁਰ ਸਾਹਿਬ ਨੂੰ ਤੇ ਮੈਂ ਭਾਵਕ ਹੋ ਗਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਘਰ ਦੀ ਸੇਵਾ ਨਹੀਂ ਕਰਵਾ ਸਕਦੇ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਤੇ ਸੱਚੇ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕੀਤੀ ਆ ਜੋ ਸ਼ੜਕ 1400 ਕਰੋੜ ਦੀ ਬਣੀ ਆ ਔਰ ਕਾਰ ਸੇਵਾ ਵਾਲੇ ਕਿਲਾ ਅਨੰਦਗੜ੍ਹ ਲਈ ਮਹਾਪੁਰਸ਼ ਬਣਾਉਂਦੇ ਆ ਸਤਿਗੁਰੂ ਆਪੇ ਹੀ ਸੇਵਾ ਕਰਾ ਦਿੰਦੇ ਆਪਣੇ ਪਿਆਰਿਆਂ ਕੋ ਕਿਸੇ ਚੀਜ਼ ਦੀ ਕਮੀ ਨਹੀਂ ਇਹ ਉਹਦੇ ਪਿਆਰਿਆਂ ਤੱਕ ਪਹੁੰਚਣੀ ਆ ਵੇਖਿਓ ਫਿਰ ਇਹ ਤੇ سونے ਦੀ ਬਣਾਤੀ ਤੇ ਤਦ ਦੀ ਮੁੱਲ ਨਹੀਂ ਤਾਰ ਸਕਦੇ ਇਸ ਕਰਕੇ ਕੌਮ ਕੀ ਦੀ ਆ ਕੌਮ ਜਿਹੜੀ ਆ ਇਹ ਸਿੱਖ ਕੌਮ ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਸਾਨੂੰ ਸਾਜਿਆ ਔਰ ਇਸੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦੇ ਰਾਜ ਦੀ ਅਸੀਂ ਗੱਲ ਕਰਦੇ ਆ ਨਾ ਜੇ ਕਿਤੇ ਅੱਜ ਉਹਨਾਂ ਨੂੰ ਪਤਾ ਲੱਗਦਾ ਨਾ ਤੇ ਇਹ ਸਥਾਨ ਸਾਰਾ سونے ਦਾ ਬਣ ਜਾਣਾ ਸੀ ਐਸਾ ਰਾਜ ਦੁਨੀਆ ਅੱਜ ਮੰਗਦੀ ਆ ਤੇ ਅੱਜ ਸਾਡੀਆਂ ਸਰਕਾਰਾਂ ਤੇ ਪ੍ਰਸ਼ਾਸਨ ਧਿਆਨ ਹੀ ਨਹੀਂ ਦਿੰਦਾ ਨਾ ਸਾਡੀ ਅੱਜ ਜੀਪੀਸੀ ਦਿੰਦੀ ਪਰ ਬਹੁਤ ਮਾੜੀ ਗੱਲ ਦੁੱਖ ਦੀ ਗੱਲ ਆ ਦੁੱਖ ਇਸ ਗੱਲ ਦਾ ਕੀ ਸਥਾਨ ਤੇ ਪਤਾ ਨਹੀਂ ਕਿਉਂ ਇਹਨਾਂ ਦਾ ਧਿਆਨ ਨਹੀਂ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਅੰਦਰ ਆਇਦਰੋ ਸਤਾਏ ਜਰੂਰ ਮੈਂ ਮਿਲ ਕੇ ਉਹਨਾਂ ਨੂੰ ਬੇਨਤੀ ਕਰੂੰਗੀ ਬਿਲਕੁਲ ਬਾਗ ਉਹ ਬਹੁਤ ਖੂਬਸੂਰਤ ਜਗਾ ਫਿਰ ਵੀ ਮਹਿਸੂਸ ਹੋਦੀ ਹੈ ਪਵਿੱਤਰਤਾ ਇੱਥੇ ਆ ਕੇ ਮਹਿਸੂਸ ਹੋ ਰਹੀ ਹੈ ਮੈਂ ਜ਼ਰੂਰ ਤੁਹਾਨੂੰ ਇੱਥੋਂ ਦੇ ਦਰਸ਼ਨ ਜਿਹੜੇ ਕਰਵਾ ਰਹਿਆਂ ਦੇ ਲੇਕਿਨ ਬਾਅਦ ਦੇ ਵੀ ਜ਼ਰੂਰ ਦਰਸ਼ਨ ਆਪਾਂ ਕਰਾਂਗੇ ਸੋ ਜ਼ਰੂਰ ਆਪਾਂ ਦਰਸ਼ਨ ਕਰਾਂਗੇ ਹੋਰ ਵੀ ਸੋ ਇਹ ਉਹ ਨਾਨਕ ਸ਼ਾਹੀ ਪੁਰਾਣੀਆਂ ਇੱਟਾਂ ਜਿਹੜਾ ਪੁਰਾਣਾ ਕਾਲ ਸੀਗਾ ਗੁਰੂ ਅਰਜਨ ਦੇਵ ਪਾਸ਼ਾ ਜੀ ਦਾ ਇਹ ਪੁਰਾਣਾ ਦਰਵਾਜ਼ਾ ਜਿਹਦੇ ਪਿੱਛੇ ਜੋੜੀ ਹੋਇਆ ਕਰਦੀ ਸੀਗੀ ਬਾਬਾ ਜੀ ਦੀ ਪਹਿਲਾਂ ਉਹਨਾਂ ਦਾ ਅੰਜਨ ਇੱਥੋਂ ਹੁੰਦਾ ਸੀਗਾ ਲੇਕਿਨ ਹੁਣ ਉੱਥੇ ਇੱਕ ਨਵਾਂ ਦਰਵਾਜ਼ਾ ਵੀ ਬਣਿਆ ਹੋਇਆ ਵਾ ਜ਼ਰੂਰ ਪੂਰਾ ਇਤਿਹਾਸ ਇੱਥੋਂ ਦਾ ਅਜੇ ਸੰਕਤਾਂ ਦੇ ਵਿੱਚ ਨਹੀਂ ਆਇਆ ਲੇਕਿਨ ਜਿੰਨੀ ਕਿ ਜਾਣਕਾਰੀ ਇੱਥੋਂ ਮਿਲੀ ਹੈ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ 2 ਸਾਲ 5 ਮਹੀਨੇ 13 ਦਿਨ ਬਾਬਾ ਜੀ ਨੇ ਇੱਥੇ ਗੁਜ਼ਾਰੇ ਨੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਵੀ ਉਸ ਤਰੀਕੇ ਨਾਲ ਪੁਰਾਣਾ ਜਿਹੜਾ ਬਣਿਆ ਹੋਇਆ ਵਾ ਇਹ ਬਾਗ ਇਹ ਪੁਰਾਣਾ ਬਾਗ ਹੈ ਜੋੜੀ ਹੋਇਆ ਕਰਦੀ ਸੀਗੀ ਕੋਲੋਂ ਅਰਜਨ ਦੇਵ ਪਾਸ਼ਾ ਦੀ ਇਹ ਬਹੁਤ ਹੀ ਪੁਰਾਤਨ ਪਵਿੱਤਰ ਜਗ੍ਹਾ ਜਿਸ ਨੂੰ ਸਬੰਧੀ ਲੋੜ ਹੈ ਸੋ ਤਦ ਤੱਕ ਲਈ ਜੁੜੇ ਰਹੋ ਮੇਰੇ ਨਾਲ ਮੈਂ ਦਾਨਿਸ਼ ਜਿਹੜੇ ਹੈਡਲਾਈਨਸ ਤੋਂ ਚੋਲਾ ਸਾਹਿਬ ਧੰਵਾਦ